ਨੌਜਵਾਨ ਲਗਾਤਾਰ ਚੰਗੇ ਭਵਿੱਖ ਦੀ ਤਲਾਸ਼ ਤੇ ਚੰਗੀ ਪੜ੍ਹਾਈ ਲਿਖਾਈ ਤੇ ਰੁਜ਼ਗਾਰ ਦੇ ਲਈ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ। ਲੱਖਾਂ ਰੁਪਏ ਲਾ ਕੇ ਮਾਪੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜ ਰਹੇ ਨੇ, ਪਰ ਵਿਦੇਸ਼ ਦੀ ਧਰਤੀ ਤੇ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਹੜੀਆਂ ਪਿੱਛੇ ਮਾਪਿਆਂ ਨੂੰ ਬੇਹੱਦ ਦੁਖੀ ਕਰਦੀਆਂ ਨੇ, ਕਿਉਂਕਿ ਦਿਲ ਦਾ ਦੌਰਾ ਪੈਣ ਕਰਕੇ ਲਗਾਤਾਰ ਵਿਦੇਸ਼ਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਤੇ ਇਸੇ ਦੇ ਚਲਦਿਆਂ ਗਿੱਦੜਬਾਹਾ ਦੇ ਨੌਜਵਾਨ ਦੀ ਵੀ canada 'ਚ ਮੌਤ ਹੋਈ ਹੈ ਤੇ ਖਦਸ਼ਾ ਪ੍ਰਗਟਾਇਆ ਜਾ ਰਿਹਾ ਕਿ ਦਿਲ ਦਾ ਦੌਰਾ ਪੈਣ ਕਰਕੇ ਹੀ ਨੌਜਵਾਨ ਕਰਨ ਸਿੰਘ, ਜੋ ਕਿ ਤੇਈ ਸਾਲ ਦਾ ਸੀ, ਉਸਦੀ canada ਦੇ ਟੋਰਾਂਟੋ ਸ਼ਹਿਰ 'ਚ ਮੌਤ ਹੋ ਗਈ। ਪੰਜ ਸਾਲ ਪਹਿਲਾਂ ਉਹ canada ਗਿਆ ਸੀ ਤੇ ਅੱਠ ਜਨਵਰੀ ਨੂੰ ਘਰ ਪਰਤਣਾ ਸੀ। ਕਰਨ ਦੀ ਮਾਂ ਨੇ ਦੱਸਿਆ ਕਿ ਬੇਰੁਜ਼ਗਾਰੀ ਤੇ ਨਸ਼ਿਆਂ ਦੀ ਮਾਰ ਤੋਂ ਡਰਦਿਆਂ ਕਰਨ ਸਿੰਘ ਨੂੰ canada ਭੇਜਿਆ ਸੀ। ਘਰ 'ਚ ਕਰਨ ਸਿੰਘ ਦੇ ਮਾਪੇ ਤੇ ਛੋਟੀ ਭੈਣ ਹੈ, ਜੋ ਹੁਣ ਤੱਕ ਜਾਣਕਾਰੀ ਆ ਰਹੀ ਹੈ ਕਿ ਕਰਨ ਸਿੰਘ ਕੰਮ ਤੋਂ ਆ ਕੇ ਜਦੋਂ ਆਪਣੇ ਕਮਰੇ 'ਚ ਸੌਣ ਗਿਆ ਤਾਂ ਉਸ ਤੋਂ ਬਾਅਦ ਸਵੇਰੇ ਉਹ ਨਹੀਂ ਉੱਠਿਆ, ਤਾਂ ਜਦੋਂ ਉਸਨੂੰ ਅ, ਕਮਰੇ 'ਚ ਜਾ ਕੇ ਵੇਖਿਆ ਤਾਂ ਉੱਥੇ ਉਹ ਮ੍ਰਿਤਕ ਪਾਇਆ ਗਿਆ। ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਣ ਦਾ ਖਦਸ਼ਾ ਜਿਹੜਾ ਉਹ ਪ੍ਰਗਟਾਇਆ ਜਾ ਰਿਹਾ ਤੇ ਹੁਣ ਮਾਪਿਆਂ ਨੇ ਅਪੀਲ ਕੀਤੀ ਹੈ ਕਿ ਸਾਡੇ ਪੁੱਤ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਜੋ ਆਖਰੀ ਵਾਰ ਉਹ ਆਪਣੇ ਪੁੱਤ ਨੂੰ ਵੇਖ ਸਕਣ।